ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਇੱਕ video ਸਾਂਝੀ ਕਰਨੀ ਚਾਹੁੰਦਾ ਸੰਗਤ ਦੇ ਨਾਲ, ਤੇ ਬੜਾ ਮਨ ਦੁਖੀ ਹੁੰਦਾ ਇਹਨਾਂ ਗੱਲਾਂ ਨੂੰ ਲੈ ਕੇ, ਪਰ ਫੇਰ ਵੀ ਜਦੋਂ ਕੋਈ ਇਦਾਂ ਦਾ ਬੰਦਾ ਕੋਈ ਇਦਾਂ ਦੀ ਗੱਲ ਕਰੇ ਵੀ ਪੜ੍ਹਿਆ ਲਿਖਿਆ ਹੋਵੇ ਜਾਂ ਧਾਰਮਿਕ ਲਾਈਨ ਦੇ ਵਿੱਚ ਜਾਂ ਸਮਾਜਿਕ ਲਾਈਨ ਦੇ ਵਿੱਚ, ਉਹ ਵੀ ਅਨਪੜ੍ਹਤਾ ਵਰਤ ਜੇ ਨਾ, ਤੇ ਬੜਾ ਮਨ ਦੁਖੀ ਹੁੰਦਾ। ਤੇ ਮੈਂ ਨਾ ਇੱਕ ਇੰਟਰਵਿਊ ਸੁਣੀ ਆ, ਮੈਨੂੰ ਕਿਸੇ ਵੀਰ ਨੇ ਭੇਜੀ ਆ, ਉਹ ਹਰਪ੍ਰੀਤ ਸਿੰਘ ਮਖੂ ਬਾਈ ਜੀ ਹੋਣਾਂ ਦੀ ਆ ਤੇ ਇੱਕ ਗੱਗੀ ਪੰਡਤ ਜੀ ਆ, ਉਹਨਾਂ ਦੇ ਵਿੱਚ ਗੱਲਬਾਤ ਹੋਈ ਆ। ਮੇਰੇ ਪ੍ਰਤੀ ਜਿਹੜੀ ਗੱਲਬਾਤ ਹੋਈ ਆ, ਉਹ ਮੈਂ ਹੋਈਆਂ ਤਾਂ ਕਾਫੀ ਨੇ, ਚਲੋ ਉਹਨਾਂ ਦੀ ਉਹ ਸੋਚਣ ਸ਼ਕਤੀ ਜਿੰਨੀ ਕੁ ਉਹਨਾਂ ਦੀ ਸੋਚ ਬੋਚ ਸੀਗੀ, ਉਹਨਾਂ ਨੇ ਭਾਈ ਕਹਿਤੀ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੀਆਂ ਗੱਲਾਂ ਉਹਨਾਂ ਨੇ ਬਿਨਾਂ ਤਫਤੀਸ਼ ਕੀਤੇ ਕਹਿਤੀਆਂ, ਤੇ ਇਹ ਮੈਨੂੰ ਆਸ ਨਹੀਂ ਸੀ, ਕਿਉਂਕਿ ਉਹ ਇੱਕ ਧਾਰਮਿਕ ਲਾਈਨ ਦੇ ਬੰਦੇ ਨੇ ਗੱਗੀ ਪੰਡਤ ਜੀ, ਤੇ ਉਹ ਉਹਨਾਂ ਨੂੰ ਫੀਲ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ, ਕਿਉਂਕਿ ਇੱਕ ਆਮ ਇਨਸਾਨ ਆ ਜਿਹੜੇ ਲੋਕ ਉਹ ਗੱਲਬਾਤ ਕਹਿਣ ਤੇ ਤਾਂ ਵੀ ਜਰਦੇ ਆ ਵੀ ਚੱਲ ਯਾਰ ਉਹਨਾਂ ਨੂੰ ਨਹੀਂ ਪਤਾ। ਤੇ ਜੇ ਇੱਕ ਮੌਲਵੀ ਜਾਂ ਇੱਕ ਗਿਆਨੀ ਸਿੱਖ ਧਰਮ ਦੇ ਵਿੱਚੋਂ ਜਾਂ ਇੱਕ ਪਾਸਟਰ ਜਾਂ ਇੱਕ ਕਹਿ ਦਈਏ ਪੰਡਤ ਜੀ ਹਿੰਦੂ ਸਨਾਤਨ ਧਰਮ ਦੇ ਵਿੱਚੋਂ ਇਹ ਗੱਲਬਾਤ ਕਹਿਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ, ਉਹ ਬੜੀ ਦੁੱਖ ਦਿੰਦੀ ਹੁੰਦੀ ਹੈ ਗੱਲ। ਤੁਸੀਂ ਆਹ ਥੋੜੀ ਜਿਹੀ video ਦੇਖੋ, ਸੁਣੋ, ਫਿਰ ਆਪਾਂ ਦੂਆ ਅੱਗੇ ਇਹਦਾ ਜਵਾਬ ਦਿੰਨੇ ਆ।
ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕੀਤੀ।
ਹਾਂ ਹਾਂ।
ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਐਡੇ ਸਿੱਖੀ ਦੇ ਪ੍ਰਚਾਰ ਹੈ, ਉਹਨੂੰ ਦਰਦ ਹੈ ਸਿੱਖੀ ਦੇ ਪ੍ਰਚਾਰ ਦਾ, ਉਹ ਪਹਿਲਾਂ ਪਰਿਵਾਰ ਨੂੰ ਤਾਂ ਸਿੱਖੀ ਜੁਆਇਨ ਕਰਾ ਲੇ। ਉਹਦਾ ਬਾਪੂ ਅੱਜ ਵੀ ਇਸਲਾਮ ਦੀ ਸਿੱਖਿਆ ਦਿੰਦਾ ਹੈ। ਉਹ ਉਹਨਾਂ ਨੂੰ ਲਿਆ ਕੇ ਪਹਿਲਾਂ ਸਿੱਖ ਧਰਮ 'ਚ ਜੁਆਇਨ ਕਰਾਏ, ਉਹਨਾਂ ਨੂੰ ਸਿੱਖੀ ਧਾਰਨ ਕਰਾਏ, ਫਿਰ ਪ੍ਰਚਾਰ ਤੇ ਨਿਕਲੇ।
ਇਹ ਤੁਸੀਂ video ਸੁਣ ਹੀ ਲਈ ਸਾਰਿਆਂ ਨੇ, ਜੋ ਕੁਝ ਵੀ ਇਹਦੇ ਵਿੱਚ ਗੱਗੀ ਪੰਡਤ ਜੀ ਤੇ ਬਾਈ ਹਰਪ੍ਰੀਤ ਸਿੰਘ ਮੱਖੂ ਹੁਣੀ ਆਪਸ ਦੇ ਵਿੱਚ ਗੱਲ ਕਰ ਰਹੇ ਆ। ਐਂ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ। ਤੇ ਮੈਂ ਇਸ video ਰਾਹੀਂ, ਮੇਰਾ ਇਹੀ ਪਲੇਟਫਾਰਮ ਆ, ਮੇਰਾ ਇਹੀ ਸਾਰਾ ਕੁਝ ਆ ਇੰਸਟਾਗ੍ਰਾਮ, ਮੈਂ ਇੱਥੋਂ ਇੱਕ ਸੁਨੇਹਾ ਸੰਗਤ ਤੱਕ ਤੇ ਗੱਗੀ ਪੰਡਤ ਜੀ ਤੱਕ ਪਹੁੰਚਦਾ ਕਰਨਾ ਚਾਹੁੰਦਾ। ਗੱਗੀ ਪੰਡਤ ਜੀ, ਤੁਸੀਂ ਇਹ ਕਿਹਾ ਵੀ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ, ਤੇ ਮੇਰਾ ਜਵਾਬ ਇਹੀ ਆ ਵੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਦਾ ਸਮਾਂ ਨਹੀਂ ਦਿੰਦਾ, ਮਹੀਨੇ ਦਾ ਸਮਾਂ ਨਹੀਂ ਦਿੰਦਾ, ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਬਤ ਕਰ ਦਿਓ ਵੀ ਮੇਰਾ ਪਿਓ ਜਦੋਂ ਦਾ ਮੇਰਾ ਜਨਮ ਹੋਇਆ, ਮੈਂ ਜਦੋਂ ਦਾ ਆਪਦੇ ਪਿਤਾ ਜੀ ਨੂੰ ਦੇਖਦਾ ਵੀ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਮਾਜ਼ ਪੜ੍ਹਦੇ ਦੇਖਿਆ ਹੋਵੇ, ਸਿਰ ਹਾਜ਼ਰਾ, ਸਿਰ ਵੱਢ ਕੇ ਗੱਗੀ ਪੰਡਤ ਲੈ ਜੇ, ਆਪਾਂ ਨੂੰ ਭੂਰਾ ਇਤਰਾਜ਼ ਨਹੀਂ ਹੈ।
ਤੇ ਨਹੀਂ ਤੁਸੀਂ ਆਓ, ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿੱਦਾਂ ਦਾ। ਤੁਹਾਨੂੰ ਕਿਹਾ ਵੀ ਸੀ ਮੈਂ, ਠੀਕ ਆ। ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ, ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ, ਤੇ ਮੈਂ ਅੱਜ ਤੋਂ ਵੀ ਕਹਿ ਦਈਏ 20, 25 ਸਾਲ, 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ, ਹੋ ਸਕਦਾ 40 ਸਾਲ ਪੁਰਾਣੀ ਹੋਵੇ। ਤੇ ਗੱਗੀ ਪੰਡਤ ਜੀ, ਉਹ ਫੋਟੋ ਵੇਖ ਕੇ ਮਾੜੀ ਮੋਟੀ ਸ਼ਰਮ ਖਾਇਓ, ਕਹਿਣ ਲੱਗੇ ਵੀ ਤੁਸੀਂ ਕਿਹਾ। ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ, ਹੁਣ ਮੈਂ ਇਦੋਂ ਗਾਂਹ ਕਾਲ ਰਿਕਾਰਡਿੰਗ ਚਲਾਉਣਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਈ ਗੱਗੀ ਪੰਡਤ ਜੀ ਦਾ ਨੰਬਰ ਹੀ ਆ ਨਾ ਇਹ? ਹਾਂਜੀ ਬਾਈ ਜੀ, ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ ਹਰਪ੍ਰੀਤ ਸਿੰਘ ਮਖੂ ਨੂੰ ਫੋਨ ਲਾਇਆ ਸੀ। ਉਹਨਾਂ ਨੇ ਕਿਹਾ ਵੀ ਤੁਹਾਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ। ਹਾਂ, ਸਾਡਾ ਜਿਹੜਾ ਪਰਿਵਾਰ ਆ, ਇਹ ਵੱਖ ਰਹਿੰਦਾ ਸੀ। ਸਾਰੀ ਸਿੱਖ ਫੈਮਿਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚੋਂ ਮੈਂਬਰ ਗਿਆ।
ਮੈਂ ਇਹ ਗੱਲ ਜ਼ਰੂਰ ਕਹੀ ਉਹਨੂੰ ਵੀ ਉਹ ਆਪ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ, ਪਿਛਲਾ ਪਿਛੋਕੜ ਇਸਲਾਮੀ ਦਾ ਉਹਦਾ, ਉਹ ਆਪਣੇ ਪਰਿਵਾਰ ਨੂੰ ਪਹਿਲਾਂ ਸਿੱਖੀ 'ਚ ਲਿਆਏ, ਫਿਰ ਸਿੱਖ ਧਰਮ ਦੇ ਸਥਾਨਾਂ ਦੀ ਗੱਲ ਕਰਨ ਦੇ ਕਾਬਲ ਹੋ ਸਕਦਾ।
ਨਹੀਂ, ਸਾਡਾ ਤਾਂ ਪਰਿਵਾਰ ਸਿੱਖੀ 'ਚ ਹੀ ਹੈਗਾ ਹੀ ਆ ਬਈ।
ਸਾਰਾ ਪਰਿਵਾਰ ਸਿੱਖੀ 'ਚ?
ਹਾਂ ਜੀ, ਆਓ ਚੈੱਕ ਕਰੋ ਸਾਰਾ ਕੁਝ, ਆਓ। ਹਾਂਜੀ, ਉਹੀ ਤਾਂ ਗੱਲ ਆ ਨਾ, ਸਾਡੇ ਭੈਣਾਂ ਦੇ ਵਿਆਹ ਹੋਏ, ਆਨੰਦ ਕਾਰਜ ਹੋਏ ਗੁਰਦੁਆਰਾ ਸਾਹਿਬ ਬਾਈ।
ਇਹ ਚੰਗੀ ਗੱਲ ਹੈ।
ਹਾਂ, ਉਹੀ ਮੈਂ ਗੱਲ ਕਹਿਣਾ ਨਾ ਬਾਈ ਜੀ, ਉਹ ਮੁੜ ਕੇ ਗੱਲ ਚੱਲੂਗੀ, ਉਹਦਾ ਸਾਨੂੰ ਜਵਾਬ ਦੇਣਾ ਪਊਗਾ, ਆਪਾਂ ਉਲਝਣ 'ਚ, ਕੰਟਰੋਵਰਸੀ 'ਚ ਪੈ ਜਾਂਗੇ।
ਇਹ ਚੰਗੀ ਗੱਲ ਹੈ, ਫਿਰ ਅਸੀਂ ਗਲਤ ਹਾਂ।
ਬਾਬਾ ਜੀ, ਤੁਸੀਂ ਸਾਡੇ ਘਰੇ ਗਏ ਆ ਨਾ, ਤੇ ਇਹਨਾਂ ਨੂੰ ਦੱਸਿਓ, ਡੈਡੀ ਜੀ ਹੋਣੀ ਤੁਹਾਡੇ ਸਾਹਮਣੇ ਬੈਠੇ, ਮਾਤਾ ਜੀ ਹੋਣੀ, ਦੱਸਿਓ ਵੀ ਉਹ ਅਸੀਂ ਮਦਰਸੇ।
ਮੈਂ ਉਹੀ ਗੱਲ ਵਿੱਚ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ, ਮੈਂ ਕੋਲ ਹੀ ਖੜਾ ਸੀ, ਖਨੌਰੀ ਚੱਲੇ ਆ ਤੇ ਉੱਥੋਂ ਆ ਕੇ ਬਾਅਦ ਚ ਆਪਾਂ 10 ਮਿੰਟ ਗੱਲ ਕਰਦੇ ਆ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਬਾਬਾ ਜੀ ਨਾਲ ਗੱਲ।
ਓਕੇ, ਓਕੇ, ਤੁਸੀਂ ਕਰ ਲਿਓ। ਉਹਨਾਂ ਨੂੰ ਕਿਹਾ ਵੀ ਨਾ ਕਰਿਓ, ਕੰਟਰੋਵਰਸੀ ਹੋ ਜਾਣੀ, ਫਿਰ ਮੈਨੂੰ ਜਵਾਬ ਦੇਣਾ ਪਊਗਾ ਬਾਈ। ਓਕੇ।
ਕਹਿ ਦੇਣੇ, ਕਹਿ ਦੇਣੇ, ਕਹਿ ਦੇਣੇ।
Okay, okay, okay. ਮੈਨੂੰ ਪਤਾ ਲੱਗ ਗਿਆ ਸੀ ਪਹਿਲੋਂ ਵੀ ਇਹ ਆਡੀਓ ਰਿਕਾਰਡ ਕੀਤੀ ਆ ਤੁਸੀਂ, ਹਰਪ੍ਰੀਤ ਸਿੰਘ ਮੱਖੂ ਜੀ ਹੋਣਾਂ ਨਾਲ ਤੁਹਾਡੀ ਇੰਟਰਵਿਊ ਹੋਈ ਆ। ਤੇ ਸੰਗਤ ਜੀ, ਮੈਂ ਦੱਸਦਾ, ਮੈਂ ਪੰਡਤ ਜੀ ਹੋਣਾਂ ਨੂੰ, ਗੱਗੀ ਪੰਡਤ ਜੀ ਹੋਣਾਂ ਨੂੰ ਮੈਂ ਕਿਹਾ ਸੀ ਵੀ ਪੰਡਤ ਜੀ, ਵੀ ਤੁਹਾਡੀ ਰਿਕਾਰਡਿੰਗ ਹੋਈ ਆ ਇਹ, ਤੇ ਇੱਥੇ ਤੁਹਾਡੀ ਸਟੇਟਮੈਂਟ ਗਲਤ ਆ, ਵੀ ਤੁਸੀਂ ਉਹ ਰੁਕਾ ਲਓ, ਵੀ ਨਹੀਂ ਕੰਟਰੋਵਰਸੀ ਹੋ ਜੂ। ਪਰ ਪਤਾ ਨਹੀਂ ਸ਼ਾਇਦ ਉਹਨਾਂ ਨੇ ਕਿਹਾ ਜਾਂ ਕਿਵੇਂ ਗੱਲਬਾਤ, ਆਪਾਂ ਨੂੰ ਨਹੀਂ ਪਤਾ, ਪਰ ਮੇਰੇ ਜਿਹੜੀ ਗੱਲਬਾਤ ਕਰਨ ਦਾ ਤਰੀਕਾ ਇਹਨਾਂ ਦਾ ਉਹ ਬਹੁਤ ਗਲਤ ਸੀਗਾ। ਤੇ ਬਾਕੀ ਸੰਗਤ ਜੋ ਫੈਸਲਾ ਕਰੇ ਠੀਕ ਆ। ਉਹ ਇੱਕ ਧਾਰਮਿਕ ਲਾਈਨ ਦੇ ਬੰਦੇ ਨੇ ਗੱਗੀ ਪੰਡਤ ਜੀ ਹੋਣੀ, ਤੇ ਉਹ ਆਪਣੇ ਮਹਾਰਾਜ ਨੂੰ ਹਾਜ਼ਰ ਸਮਝ ਕੇ ਹੋਏ ਤੇ ਸੋਚਣ ਵੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਸੀਗੀ ਪਤਾ ਕੀਤੇ ਕਿ ਨਹੀਂ ਕਰਨੀ ਚਾਹੀਦੀ ਸੀ। ਮੈਂ ਆਪਣੇ ਪਿਤਾ ਜੀ ਦੀਆਂ ਫੋਟੋਆਂ, ਹੋ ਸਕਦਾ ਮਾਤਾ ਜੀ ਦੀ ਫੋਟੋ ਫੋਨ 'ਚ ਹੋਈ ਤਾਂ ਉਹ ਵੀ ਪਾਉਂਗਾ, ਤੇ ਮੈਂ ਆਪਦੀ ਨਿੱਕੇ ਹੁੰਦੇ ਦੀਆਂ ਵੀ ਪਾਉਂਗਾ। ਤੇ ਗੱਗੀ ਪੰਡਤ ਜੀ ਇਸ ਗੱਲ ਦਾ ਜਵਾਬ ਦੇਣ ਵੀ ਮਦਰਸੇ ਕੌਣ ਜਾਂਦਾ ਤੇ ਕੌਣ ਨਹੀਂ। ਦੂਜਾ ਇਹ ਚੈਲੰਜ ਆ ਗੱਗੀ ਪੰਡਤ ਜੀ ਹੁਣਾਂ ਨੂੰ ਵੀ ਤੁਸੀਂ ਆਪਦੀ ਨਿਗਾਹ 'ਚ ਵੀ ਆਪਦੇ ਬੰਦਿਆਂ ਨੂੰ ਲੈ ਆਇਓ ਤੇ ਆਪਾਂ ਬਾਣੀ ਪੜ੍ਹਵਾ ਲੈਂਦੇ ਆ ਮੇਰੇ ਪਿਤਾ ਜੀ ਤੋਂ, ਤੁਹਾਡੇ ਪਿਤਾ ਜੀ ਤੋਂ ਜਾਂ ਕਿਸੇ ਤੋਂ ਵੀ, ਵੀ ਜੇ ਕੋਈ ਟੋਕ ਜਾਵੇ ਵੀ ਮੇਰੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਨੇ ਬਾਣੀ ਗਲਤ ਪੜ੍ਹੀ ਆ ਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਮੇਰੇ ਪਿਤਾ ਜੀ ਨੇ ਨਹੀਂ ਲਈ ਤੇ ਜਾਂ ਮੇਰੇ ਪਿਤਾ ਜੀ ਨੇ ਗ੍ਰੰਥੀ ਸਿੰਘ ਦੀਆਂ ਡਿਊਟੀਆਂ ਨਹੀਂ ਕੀਤੀਆਂ ਜਾਂ ਪੰਜਾਂ ਪਿਆਰਿਆਂ 'ਚ ਨਹੀਂ ਲੱਗਦੇ ਰਹੇ, ਤੇ ਤਾਂ ਵੀ ਸਿਰ ਹਾਜ਼ਰ ਆ। ਤੇ ਨਹੀਂ ਗੱਗੀ ਪੰਡਤ ਜੀ, ਸ਼ਰਮ ਆਉਂਦੀ ਇਹ ਕਹਿੰਦੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਤੇ ਚਲੋ ਕੋਈ ਨਾ, ਮੈਂ ਹੋਰ ਬਥੇਰਿਆਂ ਰੁਝੇਵਿਆਂ ਦੇ ਵਿੱਚ ਰੁੱਝਿਆ ਹੋਇਆ ਤੇ ਮੈਂ ਉਧਰ ਹਜੇ ਭੱਜਿਆ ਫਿਰਦਾ, ਪਰ ਫਿਰ ਇਸ ਚੀਜ਼ ਨੂੰ ਮੈਂ ਪਾਸੇ ਕਰ ਦਿੰਦਾ, ਇਗਨੋਰ ਕਰ ਦਿੰਦਾ ਵੀ ਜਿੱਥੇ ਹੋਰ ਲੋਕ ਮੈਨੂੰ ਬੋਲਦੇ ਸੀ ਉੱਥੇ ਇਹ ਵੀ ਆਮ ਹੀ ਬੰਦਾ ਵਾ, ਵੀ ਇਹ ਕੋਈ ਪੰਡਤਾਂ ਵਾਲਾ ਬਾਣਾ ਹੀ ਪਾਇਆ ਹੋਇਆ। ਮੈਂ ਤਾਂ ਫਿਰ ਇਹੀ ਸੋਚੂਗਾ ਨਾ, ਤੁਸੀਂ ਬਿਨਾਂ ਸੋਚੇ ਸਮਝੇ ਸਟੇਟਮੈਂਟ ਦੇਤੀ, ਬਹੁਤ ਮਾੜੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।